ਜੁਗੋ ਜੁਗ ਅਟਲ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਜੁੜ ਬੈਠੀਆਂ ਨੇ, ਮਹਾਰਾਜ ਜੀ ਨੂੰ ਸੀਸ ਨਿਵਾਓ, ਫਤਿਹ ਪ੍ਰਵਾਨ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਜੀ ਨੇ ਮਹਾਨ ਕਿਰਪਾ ਕੀਤੀ ਹੈ। ਮਹਾਂਪੁਰਖਾਂ ਦੀ ਪਿਆਰੀ ਯਾਦ ਦੇ ਵਿੱਚ ਇਹ 40 ਰੋਜ਼ਾ ਗੁਰਮਤਿ ਸਮਾਗਮ ਇਸ ਵੇਲੇ ਸਮਾਪਤੀ ਦੇ ਨੇੜੇ ਹੈ।
ਵਾਹਿਗੁਰੂ।
ਜਿਸ ਦੇ ਵਿੱਚ ਬੇਅੰਤ ਮਹਾਂਪੁਰਖਾਂ ਨੇ, ਪ੍ਰਚਾਰਕਾਂ ਨੇ ਗੁਰਮਤਿ ਦੇ ਨਾਲ, ਬਾਣੀ ਦੇ ਨਾਲ, ਸੇਵਾ ਤੇ ਸਿਮਰਨ ਦੇ ਨਾਲ ਆਪਾਂ ਨੂੰ ਜੋੜਿਆ ਹੈ।
ਵਾਹਿਗੁਰੂ।
ਪਹਿਲੇ ਦਿਨ ਤੋਂ ਲੈ ਕਰਕੇ ਅੱਜ ਤੱਕ ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀ ਭਰੀ ਹੈ, ਮਹਾਂਪੁਰਖਾਂ ਨੇ ਹਾਜ਼ਰੀ ਭਰੀ, ਜਿੱਥੇ ਗੁਰੂ ਸਾਹਿਬ ਜੀ ਦਾ ਧੰਨਵਾਦ ਹੈ, ਉੱਥੇ ਆਏ ਸਾਰੇ ਮਹਾਂਪੁਰਖਾਂ ਦਾ ਬਾਬਾ ਬਲਜੀਤ ਸਿੰਘ ਜੀ ਅਤੇ ਸਮੂਹ ਸੰਗਤਾਂ ਵੱਲੋਂ, ਦਾਸਾਂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਤੇ ਆਓ ਸਾਰੀਆਂ ਸੰਗਤਾਂ ਦਾ ਧੰਨਵਾਦ। ਆਪਾਂ 5-7 ਮਿੰਟ ਦੀ ਹਾਜ਼ਰੀ ਪਿਆਰ ਦੇ ਵਿੱਚ, ਹੁਕਮ ਹੈ ਬਾਬਾ ਜੀ ਦਾ, ਬਾਬਾ ਬਲਜੀਤ ਸਿੰਘ ਜੀ, ਕਿ ਥੋੜਾ ਸਮਾਂ ਹਾਜ਼ਰੀ ਜ਼ਰੂਰ ਹੈ। ਸਾਰਿਆਂ ਨੂੰ ਬੇਨਤੀ ਹੈ, ਤਕਰੀਬਨ 4 ਵਜੇ, 4 ਵੱਜ ਕੇ 5-7 ਮਿੰਟ ਤੇ ਹਾਜ਼ਰੀ ਜੋ ਆਨੰਦ ਸਾਹਿਬ ਹੋਏਗਾ, ਮਹਾਂਪੁਰਖ ਬਾਬਾ ਬਲਜੀਤ ਸਿੰਘ ਜੀ ਸਮਾਪਤੀ ਕਰਨਗੇ, ਅਰਦਾਸ ਹੋਏਗੀ। ਉਦੋਂ ਤੱਕ ਸਾਰਿਆਂ ਨੇ ਬੜੇ ਟਿਕਾਅ ਦੇ ਵਿੱਚ, ਤਕਰੀਬਨ ਅੱਧੇ ਕੁ ਘੰਟੇ ਦਾ ਸਮਾਂ ਹੋਰ ਹੈ ਅਰਦਾਸ ਹੋਣ ਤੱਕ, ਤੇ ਸਾਰਿਆਂ ਨੇ ਆਨੰਦ ਦੇ ਵਿੱਚ ਬੋਲਣ ਦੀ ਕਿਰਪਾਲਤਾ ਕਰਨੀ ਹੈ। ਮਹਾਂਪੁਰਖਾਂ ਦਾ ਆਉਣਾ, ਆਪਾਂ ਵੀ ਆਏ ਹਾਂ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਪਰ ਉਪਕਾਰਨ ਕਾਰਨੇ ਸੰਤਨ ਧਾਰੀ ਦੇਹੀ। ਮਹਾਂਪੁਰਖ ਪਰ ਉਪਕਾਰ ਕਰਨ ਵਾਸਤੇ ਆਉਂਦੇ ਨੇ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ ਸੰਤ
ਜਪਾਵੈ ਨਾਮ।
ਉਹਨਾਂ ਦੀ ਡਿਊਟੀ ਹੈ ਰੱਬ ਦੇ ਨਾਲ ਜੋੜਨ ਦੀ। ਤੋ ਸਾਰਿਆਂ ਨੂੰ ਬੇਨਤੀ ਹੈ, ਗੱਜ ਵੱਜ ਕੇ ਧਾਰਨਾ ਦੇ ਵਿੱਚ ਤਿੰਨ ਚਾਰ ਧਾਰਨਾ ਆਪਾਂ ਪੜ੍ਹਨੀਆਂ ਨੇ। ਸਾਧੂ ਪਰ ਉਪਕਾਰੀ ਆਉਂਦੇ ਨੇ, ਜੀਵਾਂ ਦੇ ਉਧਾਰ ਵਾਸਤੇ। ਪਰ ਉਪਕਾਰੀ ਜਗ ਆਉਂਦੇ ਨੇ ਜੀਵਾਂ ਦੇ ਉਧਾਰ ਵਾਸਤੇ।
ਸਾਧੂ ਪਰ ਉਪਕਾਰੀ ਜਗ ਆਉਂਦੇ ਨੇ ਜੀਵਾਂ ਦੇ ਉਧਾਰ ਵਾਸਤੇ। ਸਾਧੂ ਪਰ ਉਪਕਾਰੀ ਜਗ ਆਉਂਦੇ ਨੇ ਜੀਵਾਂ ਦੇ ਉਧਾਰ ਵਾਸਤੇ।
ਪਰ ਉਪਕਾਰੀ ਜਗ ਆਉਂਦੇ ਨੇ ਜੀਵਾਂ ਦੇ ਉਧਾਰ ਵਾਸਤੇ। ਸਾਧੂ ਪਰ ਉਪਕਾਰੀ ਜਗ ਆਉਂਦੇ ਨੇ ਜੀਵਾਂ ਦੇ ਉਧਾਰ ਵਾਸਤੇ।
ਕਿਨਹੀ ਬਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ ਹਰ ਕੇ ਨਾਮ ਕੇ ਵਿਆਪਾਰੀ। ਹੀਰਾ ਹੱਡ ਜੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ, ਸਾਧੂਆਂ ਨੇ ਨਾਮ ਵਣਜਿਆ। ਤਾਂਬੇ ਦਾ ਵਪਾਰ ਦੁਨੀਆ ਕਰਦੀ, ਸਾਧੂਆਂ ਨੇ ਨਾਮ ਵਣਜਿਆ।
ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ। ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ।
ਤਾਂਬੇ ਦਾ ਵਪਾਰ ਦੁਨੀਆ ਕਰਦੀ, ਸਾਧੂਆਂ ਨੇ ਨਾਮ ਵਣਜਿਆ।
ਵਾਹ ਜੀ ਵਾਹ, ਸਾਰੇ ਪੜ੍ਹੋ।
ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ।
ਹਾਂ, ਸਾਧੂਆਂ ਨੇ ਜੀ ਨਾਮ ਵਣਜਿਆ। ਸਾਧੂਆਂ ਨੇ ਜੀ ਨਾਮ ਵਣਜਿਆ।
ਸਾਧੂਆਂ ਨੇ ਜੀ ਨਾਮ ਵਣਜਿਆ। ਸਾਧੂਆਂ ਨੇ ਜੀ ਨਾਮ ਵਣਜਿਆ।
ਨੇ ਜੀ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ।
ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ, ਸਾਧੂਆਂ ਨੇ ਨਾਮ ਵਣਜਿਆ। ਤਾਂਬੇ ਦਾ ਵਪਾਰ ਦੁਨੀਆ ਕਰਦੀ, ਸਾਧੂਆਂ ਨੇ ਨਾਮ ਵਣਜਿਆ।
ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ। ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ।
ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ। ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ।
ਕਬੀਰ ਸੇਵਾ ਕੋ ਦੋਏ ਭਲੇ,
ਏਕ ਸੰਤ ਏਕ ਰਾਮ,
ਰਾਮ ਜੋ ਦਾਤਾ ਮੁਕਤ ਕਉ।
ਸੰਤ ਜਪਾਵੈ ਨਾਮ।
ਇਹ ਡਿਊਟੀ ਹੈ ਮਹਾਂਪੁਰਖਾਂ ਦੀ, ਗੁਰੂ ਦੇ ਨਾਲ ਨਾਮ ਦੇ ਨਾਲ ਜੋੜਨਾ। ਤੇ ਜਦੋਂ ਆਪਾਂ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ, ਸਤਿਗੁਰੂ ਮਹਾਰਾਜ ਜੀ ਕੀ ਬਚਨ ਕਰਦੇ ਨੇ, ਆਪ ਜੀ ਸਰਵਣ ਕਰਦੇ ਆ ਰਹੇ ਹੋ। ਜਿਵੇਂ ਰੁੱਖ ਤੋਂ ਬਿਨਾਂ ਬੀਜ ਨਹੀਂ ਪੈਦਾ ਹੋ ਸਕਦਾ ਤੇ ਬੀਜ ਤੋਂ ਬਗੈਰ ਰੁੱਖ ਨਹੀਂ ਪੈਦਾ ਹੋ ਸਕਦਾ, ਇਸੇ ਪ੍ਰਕਾਰ ਗੁਰੂ ਤੋਂ ਬਗੈਰ ਸਿੱਖ ਨਹੀਂ ਤੇ ਸਿੱਖ ਤੋਂ ਬਗੈਰ ਗੁਰੂ ਦੀ ਸਾਧ ਸੰਗਤ ਜੀ ਵਡਿਆਈ ਨਹੀਂ ਹੈ। ਤੇ ਸਾਧ ਸੰਗਤ ਜਦੋਂ ਮਹਾਰਾਜ ਦੇ ਕੋਲ ਆਪਾਂ ਜਾਂਦੇ, ਬਾਣੀ ਦੇ ਕੀ ਬਚਨ ਨੇ ਵੀ ਜਿਹੜੀ ਵਸਤੂ ਨੂੰ ਤੂੰ ਲੈਣ ਵਾਸਤੇ ਆਇਆ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ
ਸੰਤਨ ਘਰ ਪਾਇਆ,
ਸੰਤਨ ਕਰ ਪਾਇਆ। ਸੰਤ ਜਨਾ ਮਿਲ ਹਰ ਜਸ ਗਾਇਓ ਕੋਟ ਜਨਮ ਕੇ।
ਦੁੱਖ ਗਵਾਇਓ।
ਤੇ ਦੇਖੋ ਕਿੰਨੇ ਪਿਆਰ ਦੇ ਬਚਨ ਜੋ ਆਪ ਜੀ ਮਹਾਂਪੁਰਖਾਂ ਦੀ ਕਥਾਵਾਚਕਾਂ ਦੇ ਪਾਸੋਂ ਸਰਵਣ ਕਰ ਰਹੇ ਸੀ। ਢਿੱਡੇ ਵਾਲੇ ਮਹਾਂਪੁਰਖਾਂ ਨੇ ਵੀ ਇਹੀ ਬਚਨ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜੇ ਤਰੰਗ ਜਿਉ ਜਲ ਹੀ ਵਿਖੈ ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਸਮਾਹੇ।
ਜੇ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ, ਉਹਨਾਂ ਦੀ ਜਿਹੜੀ ਸੁਰਤੀ ਹੈ ਅਕਾਲ ਪੁਰਖ ਪਰਮੇਸ਼ਰ ਦੇ ਚ ਅਭੇਦ ਹੈ। ਬਾਬਾ ਨਾਹਰ ਸਿੰਘ ਜੀ, ਧੰਨ ਬਾਬਾ ਰੱਬ ਜੀ, ਧੰਨ ਬਾਬਾ ਬੰਤ ਸਿੰਘ ਜੀ, ਤੇ ਸਾਧ ਸੰਗਤ ਜੀ, ਉਹਨਾਂ ਦਾ ਜੀਵਨ ਨੇੜੇ ਹੋ ਕੇ ਤੁਸੀਂ ਦੇਖਿਆ, ਬਾਬਾ ਬਲਜੀਤ ਸਿੰਘ ਜੀ ਨੇ ਵੀ ਦੇਖਿਆ ਹੈ। ਜਿੰਨੀਆਂ ਸੰਗਤਾਂ ਤੁਸੀਂ ਪਿਆਰ ਵਾਲੇ ਆਏ ਹੋ, ਤੇ ਮਹਾਂਪੁਰਖਾਂ ਨੇ ਕਿਹਦੇ ਨਾਲ ਜੋੜਿਆ ਆਪਾਂ ਨੂੰ? ਬਾਣੀ ਦੇ ਨਾਲ ਜੋੜਿਆ, ਸੇਵਾ ਦੇ ਨਾਲ ਜੋੜਿਆ, ਸਤ ਸੰਗਤ ਦੇ ਨਾਲ ਜੋੜਿਆ ਹੈ। ਇਹ ਜੋੜ ਹੈ, ਵਡਿਆਈ ਹੈ। ਤੇ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਜੇ ਭਾਈ ਵਜ਼ੀਰ ਖਾਂ ਆਇਆ, ਜਲੋਧਰ ਦਾ ਰੋਗ ਹੋਇਆ, ਆਪ ਜੀ ਨੇ ਸਰਵਣ ਕੀਤਾ ਤੇ ਕਿਹਦੇ ਵੱਲ ਭੇਜਿਆ? ਧੰਨ ਬਾਬਾ ਬੁੱਢਾ ਸਾਹਿਬ ਜੀ। ਜਦੋਂ ਜਦੋਂ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਜਾਣਾ, ਉਹਨਾਂ ਨੇ ਗੁਰੂ ਦੇ ਵੱਲ ਭੇਜ ਦੇਣਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ, 10 ਮਿੰਟ ਦੀ ਵਿਚਾਰ ਕਹਿ ਕੇ ਆਪਾਂ ਪਿਆਰ ਦੇ ਵਿੱਚ ਗੋਇੰਦਵਾਲ ਸਾਹਿਬ ਦੀ ਧਰਤੀ, ਗੋਇੰਦਵਾਲ ਗੋਬਿੰਦਪੁਰੀ ਸਮ ਜਲਣ ਤੀਰ ਵਿਭਾਸ ਬਣਾਇਓ। ਜਿਸ ਤਰ੍ਹਾਂ ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤ ਨਹਾਤੇ ਕਊਆ ਹੰਸ ਹੋਏ। ਪੜ੍ਹੇ ਲਿਖੇ ਪਾਠੀ ਸਿੰਘ ਮਹਾਂਪੁਰਖ ਸੰਗਤ ਵਿੱਚ ਬਿਰਾਜਮਾਨ ਨੇ। ਅੰਮ੍ਰਿਤਸਰ ਸਿਫਤੀ ਦਾ ਘਰ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਆਵਾਜ਼ ਆਉਂਦੀ। ਇਸੇ ਪ੍ਰਕਾਰ ਭਾਵੇਂ ਗੋਇੰਦਵਾਲ ਸਾਹਿਬ ਦੀ ਧਰਤੀ ਹੈ, ਭਾਵੇਂ ਖਡੂਰ ਸਾਹਿਬ ਦੀ ਧਰਤੀ, ਫੇਰ ਵਸਾਇਆ ਫੇਰੂ ਆਣ ਸਤਿਗੁਰੂ ਖਾਡੂਰ। ਉਹਨਾਂ ਨਗਰਾਂ ਦਾ ਨਾਮ ਗੁਰਬਾਣੀ ਦੇ ਵਿੱਚ ਦਰਜ ਹੈ, ਇਸ ਕਰਕੇ ਉਹਨਾਂ ਨੂੰ ਮਹਾਨ ਨਗਰ ਕਿਹਾ ਜਾਂਦਾ ਹੈ। ਤੇ ਗੋਇੰਦਵਾਲ ਸਾਹਿਬ ਦੀ ਧਰਤੀ ਇੱਕ ਸਿੱਖ ਜਿਹੜਾ ਲੱਤ ਤੋਂ ਲੰਗੜਾ ਹੈ, ਸੁਚਾਲਾ ਸਿੰਘ ਜਿਸ ਨੂੰ ਕਿਹਾ ਜਾਂਦਾ ਹੈ, ਤੇ ਉਹਦਾ ਪਿਆਰ ਹੈ ਗੁਰੂ ਦੇ ਨਾਲ, ਸੰਗਤ ਦੇ ਨਾਲ, ਸੇਵਾ ਦੇ ਨਾਲ। ਕਿਉਂਕਿ ਸੇਵਾ ਜਿਹੜੀ ਹੈ ਗੁਰੂ ਦੀ ਹੋਵੇ। ਆਪ ਜੀ ਨੇ ਰਾਤ ਵੀ ਸਰਵਣ ਕੀਤਾ, ਭਾਵੇਂ ਮਹਾਂਪੁਰਖਾਂ ਦੀ ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ
ਸੇਵਾ ਲਾਗੈ।
ਸਾਧੂਆਂ ਦੀ ਸੰਗਤ ਦੇ ਵਿੱਚੋਂ ਚਾਰ ਪਦਾਰਥ ਮਿਲਦੇ ਨੇ। ਤੇ ਬਾਬਾ ਬਲਜੀਤ ਸਿੰਘ ਜੀ ਦੇ ਵੱਡੇ ਕਰਮ ਨੇ, ਜਿਨ੍ਹਾਂ ਨੇ ਸਾਧੂਆਂ ਦੀ ਸੇਵਾ ਵੀ ਕੀਤੀ ਬਚਨ ਮੰਨ ਕੇ, ਤੇ ਗੁਰੂ ਕੇ ਲੰਗਰਾਂ ਦੇ ਵਿੱਚ ਵੀ ਸੇਵਾ ਕੀਤੀ, ਗੁਰੂ ਦੀ ਸੰਗਤ ਦੀ ਸੇਵਾ ਵੀ ਕੀਤੀ। ਗੱਜ ਕੇ ਆਖੋ ਸਤਨਾਮ ਤੇ ਗੁਰੂ ਕੀ ਹਜ਼ੂਰੀ ਦੇ ਵਿੱਚ ਦਰਬਾਰ ਸਾਹਿਬ ਦੀ ਸੇਵਾ ਵੀ ਕੀਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ, ਤੇ ਲੰਗਰ ਦੇ ਵਿੱਚ ਜਾਣਾ ਸੰਗਤਾਂ ਦੀ ਸੇਵਾ, ਤੇ ਜਦੋਂ ਮਹਾਂਪੁਰਖਾਂ ਦੇ ਕੋਲ ਆਣਾ ਮਹਾਂਪੁਰਖਾਂ ਦੀ ਸੇਵਾ।
ਸ੍ਰੀ ਵਾਹਿਗੁਰੂ।
ਕਿੱਡੇ ਵੱਡੇ ਉੱਚੇ ਕਰਮ ਨੇ। ਹੁਣ ਗੁਰੂ ਦੀ ਸੇਵਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਤਾਰ ਦਿੰਦੀ ਹੈ ਗੁਰਾਂ ਦੀ ਸੇਵਾ ਜੀ, ਕਰਕੇ ਤੂੰ ਵੇਖ ਲੈ ਮਨਾ।
ਕਰੇ ਚਿਤ ਲਾਏ।
ਦਿੰਦੀ ਹੈ ਗੁਰਾਂ ਦੀ ਸੇਵਾ, ਕਰਕੇ ਤੂੰ ਦੇਖ ਲੈ ਮਨਾ।
ਤਾਰ ਦਿੰਦੀ ਹੈ ਗੁਰਾਂ ਦੀ ਸੇਵਾ, ਕਰਕੇ ਤੂੰ ਦੇਖ ਲੈ ਮਨਾ। ਤਾਰ ਦਿੰਦੀ ਹੈ ਗੁਰਾਂ ਦੀ ਸੇਵਾ, ਕਰਕੇ ਤੂੰ ਦੇਖ ਲੈ ਮਨਾ।
ਦਿੰਦੀ ਹੈ ਗੁਰਾਂ ਦੀ ਸੇਵਾ, ਕਰਕੇ ਤੂੰ ਦੇਖ ਲੈ ਮਨਾ। ਤਾਰ ਦਿੰਦੀ ਹੈ ਗੁਰਾਂ ਦੀ ਸੇਵਾ, ਕਰਕੇ ਤੂੰ ਦੇਖ ਲੈ ਮਨਾ।
ਸਤਿਗੁਰ ਕੀ ਸੇਵਾ ਸਫਲ ਹੈ,
ਜੇ ਤੂੰ ਕਰੇ ਚਿਤ ਲਾਏ,
ਮਨ ਚਿੰਦਿਆ ਬਲ ਪਾਵਣਾ।
ਹਉਮੈ ਵਿੱਚੋਂ ਜਾਏ।
ਮਨ ਚਿੰਦਿਆ ਬਲ ਪਾਵਣਾ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਬਲ ਭੰਨੇ। ਵੱਡੇ ਵੱਡੇ ਬੱਜਰ ਪਾਪਾਂ ਨੂੰ ਅੰਦਰੋਂ ਹਿਰਦੇ ਦੇ ਵਿੱਚੋਂ ਬਾਹਰ ਕੱਢ ਦਿੰਦੀ, ਮੈਲ ਧੋਈ ਜਾਂਦੀ ਸੇਵਾ ਕਰਨ ਦੇ ਨਾਲ। ਪਰ ਇਹ ਵੀ ਨਾਲ ਹੈ ਵੀ ਗੁਰੂ ਦੀ ਸੇਵਾ ਭਾਵੇਂ ਮਹਾਂਪੁਰਖ ਦੀ ਭਾਵੇਂ ਸੰਗਤ ਦੀ ਸੇਵਾ ਹੈ, ਪਰ ਹੈ ਬੜੀ ਔਖੀ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ।
ਸੁਖ ਸਾਰ,
ਨਦਰ ਕਰੇ ਜਿਸੇ ਆਪਣੀ ਤਿਸ ਲਾਏ ਹੇਤ ਪਿਆਰ।
ਹੇਤ ਪਿਆਰ।
ਤੇ ਉਹਨੇ ਲੰਗਰਾਂ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਵਾਸਤੇ ਘਰ ਦੇ ਵਿੱਚ ਦੁੱਧ ਜਮਾ ਕੇ ਦਹੀਂ ਲੈ ਕੇ ਆਉਣਾ, ਡੰਡੋਰਕੀ ਹੱਥ ਦੇ 'ਚ ਫੜੀ ਹੋਣੀ ਸ਼ਰਧਾ ਦੇ ਨਾਲ। ਹੁਣ ਗੁਰੂ ਕਿਤੇ ਪਦਾਰਥਾਂ ਦਾ ਭੁੱਖਾ ਨਹੀਂ ਹੈ। ਬਾਬਾ ਜੀ ਸ਼ਾਮ ਨੂੰ ਜਦੋਂ ਲੰਗਰ ਚੱਲਦਾ ਨਾ, ਪਤਾ ਨਹੀਂ ਕਿੰਨੇ ਕੁ ਪਰਿਵਾਰ ਨੇ ਇੱਥੇ, ਕਹਿਣਾ ਨਹੀਂ ਪੈਂਦਾ, ਆਪਣੇ ਆਪ ਪਦਾਰਥ ਤਿਆਰ ਕਰਕੇ ਸ਼ਰਧਾ ਦੇ ਨਾਲ ਗੁਰੂ ਵਾਸਤੇ ਮਹਾਂਪੁਰਖਾਂ ਵਾਸਤੇ ਲੈ ਕੇ ਆਉਂਦੇ ਨੇ। ਪ੍ਰੇਮ ਦੀ ਗੱਲ ਹੈ, ਗੋਬਿੰਦ ਭਾਉ ਭਗਤ ਦਾ ਭੁੱਖਾ, ਉਹ ਪ੍ਰੇਮ ਦਾ ਭੁੱਖਾ ਹੈ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਤੇ ਮਹਾਂਪੁਰਖ ਜਿਹੜਾ ਉਹ ਗੁਰਸਿੱਖ ਪਿਆਰਾ ਹੈ, ਜਦੋਂ ਦਹੀਂ ਲੈ ਕੇ ਆਉਂਦਾ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਪ੍ਰਸ਼ਾਦਾ ਛਕਣਾ ਤੇ ਕੁਝ ਦਹੀਂ ਲੈ ਕੇ ਉਹਦੀ ਸ਼ਰਧਾ ਪੂਰੀ ਕਰਨੀ। ਇੱਕ ਦਿਨ ਸੰਗਤਾਂ ਦੇ ਵਿੱਚ ਪੰਗਤਾਂ ਲੱਗੀਆਂ, ਮਹਾਰਾਜ ਬੈਠੇ ਨੇ, ਲੰਗਰ ਵਰਤ ਗਿਆ, ਪਰ ਉਹ ਦਹੀਂ ਲੈ ਕੇ ਨਹੀਂ ਆਇਆ। ਕਿਉਂ? ਕਾਰਨ ਬਣ ਗਿਆ, ਕਿਉਂਕਿ ਪਿਆਰ ਕਰਨ ਵਾਲੇ ਵੀ ਹੁੰਦੇ ਨੇ। ਤੁਸੀਂ ਇੱਥੇ ਆਏ ਹੋ ਤੇ ਇੱਥੇ ਈਰਖਾ ਕਰਨ ਵਾਲੇ ਵੀ ਗੁਰੂ ਮਹਾਂਪੁਰਖਾਂ ਦੇ ਨਾਲ ਸ਼ੁਰੂ ਤੋਂ ਚੱਲੇ ਆ ਰਹੇ ਨੇ। ਨਗਰ ਦਾ ਚੌਧਰੀ, ਉਹਨੇ ਡੰਡਾ ਖੋਹ ਲੈਣਾ ਜਿਹੜੇ ਡੰਡੇ ਦੇ ਆਸਰੇ ਨਾਲ ਚੱਲ ਕੇ ਆਉਂਦਾ। ਕਹਿੰਦੇ ਕਿੱਧਰ ਜਾਂਦਾ ਲੰਗੜਿਆ? ਕਹਿੰਦੇ ਮੈਂ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਜਾਂਦਾ ਦਹੀਂ ਲੈ ਕੇ। ਕਹਿੰਦੇ ਤੂੰ ਗੁਰੂ ਦਾ ਸੇਵਕ ਬਣਿਆ ਫਿਰਦਾ, ਤੇ ਗੁਰੂ ਨੇ ਤੇਰੀ ਲੱਤ ਤਾਂ ਠੀਕ ਨਹੀਂ ਕੀਤੀ ਹੈ। ਆ ਬਾਬਾ ਜੀ ਦਾ ਜੀਵਨ ਪੜ੍ਹ ਕੇ ਦੇਖੋ, ਜਦੋਂ ਕਲਿਆਣ ਆਏ ਸੀ, ਮਾਤਾ ਛੱਡ ਕੇ ਗਈ, ਖੂਟੀ ਛੰਨਾ ਨਗਰ ਹੈ ਮਹਾਂਪੁਰਖਾਂ ਦਾ ਬਾਬਾ ਬਲਜੀਤ ਸਿੰਘ ਜੀ ਦਾ, ਤੇ ਲੱਤਾਂ ਨੂੰ ਪੋਲੀਓ ਹੋਇਆ ਸੀ, ਤੁਰਿਆ ਨਹੀਂ ਸੀ ਜਾਂਦਾ। ਡਾਕਟਰਾਂ ਨੇ ਜਵਾਬ ਦਿੱਤਾ, ਤਾਂ ਲੈ ਕੇ ਆਏ ਬਾਬਾ ਰੱਬ ਜੀ ਦੇ ਕੋਲ। ਤੇ ਮਹਾਂਪੁਰਖਾਂ ਨੇ ਬਚਨ ਕਰਨਾ, ਮਾਤਾ ਇਹਨੂੰ ਇੱਥੇ ਲੰਗਰਾਂ ਦੇ ਛੱਡ ਦੇ ਸੇਵਾ ਕਰਨ ਵਾਸਤੇ, ਇਹ ਗੁਰੂ ਨਾਨਕ ਦਾ ਘਰ ਹੈ, ਸੇਵਾ ਕਰਨ ਨਾਲ ਵੱਡਿਆਂ ਵੱਡਿਆਂ ਦੇ ਰੋਗ ਕੱਟੇ ਜਾਂਦੇ ਨੇ। ਤੇ ਸਾਧ ਸੰਗਤ ਜੀ ਸੇਵਾ 'ਚ ਲੱਗ ਜਾਣਾ, ਠੀਕ ਹੋ ਜਾਣਾ। ਜਦੋਂ ਪਰਿਵਾਰ ਨੂੰ ਲੋੜ ਹੁੰਦੀ ਪੁੱਤਰਾਂ ਦੀ, ਜਦੋਂ ਥੋੜਾ ਠੀਕ ਹੋ ਗਏ ਮਾਤਾ ਨੇ ਲੈ ਜਾਣਾ, ਜਦੋਂ ਘਰ ਵਿੱਚ ਗਏ ਫੇਰ ਜਾ ਕੇ ਉਹੀ ਸਾਧ ਸੰਗਤ ਜੀ ਦੁੱਖ ਲੱਗ ਜਾਣਾ। ਤੇ ਬਾਬਾ ਜੀ ਨੇ ਬਚਨ ਕਰਨਾ ਵੀ ਇਹ ਸਾਡਾ ਹੈ, ਸਾਡੀ ਸ਼ਰਨ ਦੇ ਵਿੱਚ ਰਹੇਗਾ, ਮਹਾਂਪੁਰਖਾਂ ਦੀ ਸੇਵਾ ਦੇ ਵਿੱਚ, ਫਿਰ ਕਹਿੰਦੇ ਚੜ੍ਹਦੀ ਕਲਾ ਰਹੇਗੀ। ਉਦੋਂ ਬਾਅਦ ਸਾਧ ਸੰਗਤ ਜੀ ਬਚਪਨ ਤੋਂ ਲੈ ਕੇ ਅੱਜ ਤੱਕ ਕਿਤੇ ਸੇਵਾ ਛੱਡੀ ਨਹੀਂ ਮਹਾਂਪੁਰਖਾਂ ਨੇ। ਆਓ ਸਮਾਂ ਹੋ ਗਿਆ ਕੇਵਲ 5 ਮਿੰਟ। ਕਹਿੰਦੇ ਤੂੰ ਮੂੰਹ ਚੱਕ ਕੇ ਤੁਰਿਆ ਰਹਿੰਦਾ ਗੁਰੂ ਦੇ ਕੋਲ, ਤੇਰਾ ਲੰਗੜਾਪਣ ਤਾਂ ਠੀਕ ਨਹੀਂ ਕੀਤਾ, ਲੱਤ ਤਾਂ ਤੇਰੀ ਗੁਰੂ ਨੇ ਠੀਕ ਨਹੀਂ ਕੀਤੀ। ਉਹ ਕਹਿੰਦਾ ਵੀ ਮੈਂ ਕਦੀ ਬੇਨਤੀ ਨਹੀਂ ਕੀਤੀ ਗੁਰੂ ਦੇ ਕੋਲ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਕਿ ਗੁਰੂ ਦੇ ਕੋਲੋਂ ਸਿੱਖੀ ਦੀ ਨਾਮ ਦੀ ਦਾਤ ਮੰਗਣਾ ਪ੍ਰੇਮ ਦੇ ਵਿੱਚ, ਉਹ ਜਾਣਦਾ ਬਿਨ ਬੋਲਿਆਂ ਸਭ ਕੁਝ ਜਾਣਦਾ, ਰੋਕ ਕੇ ਰੱਖਣਾ। ਕਹਿੰਦੇ ਉਹ ਜਦੋਂ ਡੰਡੋਰਕੀ ਦਿੱਤੀ ਉਸ ਦੀ, ਜਦੋਂ ਗਿਆ ਇਹਨਾਂ ਨੂੰ ਕਾਫੀ ਟਾਈਮ ਹੋ ਗਿਆ, ਮਹਾਰਾਜ ਬੈਠੇ ਨੇ ਸੰਗਤ ਵਿੱਚ। ਕਹਿੰਦੇ ਉਸ ਵੇਲੇ ਜਦੋਂ ਆਇਆ ਫੇਰ ਪ੍ਰਸਾਦਾ ਮਹਾਰਾਜ ਨੇ ਛਕਣਾ ਸ਼ੁਰੂ ਕੀਤਾ ਤੇ ਪੁੱਛਦੇ ਨੇ ਗੁਰਸਿੱਖ ਪਿਆਰਿਆ ਕੀ ਗੱਲ ਅੱਜ ਨੇਮ ਦੇ ਵਿੱਚ ਲੇਟ ਹੋ ਗਿਆ? ਉਹਨੇ ਦੱਸਿਆ ਕਿ ਮਹਾਰਾਜ ਜੀ ਨਗਰ ਦੇ ਚੌਧਰੀ ਨੇ ਰੋਕ ਲਿਆ। ਕਹਿੰਦੇ ਕੀ ਕਹਿੰਦਾ ਚੌਧਰੀ? ਕਹਿੰਦੇ ਮਹਾਰਾਜ ਐ ਕਹਿੰਦਾ ਵੀ ਗੁਰੂ ਕੋਲ ਤੁਰਿਆ ਰਹਿੰਦਾ, ਵੀ ਤੇਰਾ ਰੋਗ ਤਾਂ ਠੀਕ ਨਹੀਂ ਕੀਤਾ, ਲੱਤ ਤਾਂ ਤੇਰੀ ਠੀਕ ਨਹੀਂ ਕੀਤੀ। ਕਹਿੰਦੇ ਫਿਰ ਤੂੰ ਕੀ ਇੱਛਾ ਰੱਖਦਾ? ਕਹਿੰਦੇ ਮਹਾਰਾਜ ਮੈਨੂੰ ਤਾਂ ਆਪ ਜੀ ਦੀ ਸੇਵਾ ਦੀ, ਪ੍ਰੇਮ ਦੀ ਲੋੜ ਹੈ, ਬਾਕੀ ਤੁਸੀਂ ਆਪ ਜਾਣਦੇ ਹੋ ਜਿਸ ਤਰ੍ਹਾਂ ਆਪ ਜੀ ਨੂੰ ਭਾਉਂਦਾ। ਕਹਿੰਦੇ ਤੇਰੀ ਲੱਤ ਠੀਕ ਕਰ ਦਈਏ। ਉਹੀ ਬਚਨ ਨੂੰ ਦਾਸ ਅੱਗੇ ਲੈ ਕੇ, ਜਿਹੜਾ ਬਚਨ ਕਿ ਗੁਰੂ ਅਰਜਨ ਦੇਵ ਜੀ ਦੇ ਕੋਲ ਰੋਗ ਗੁਰੂ ਵੀ ਠੀਕ ਕਰ ਸਕਦਾ ਹੈ, ਪਰ ਆਪਣੇ ਪਿਆਰਿਆਂ ਨੂੰ ਮਾਣ। ਜੇ ਮਾਤਾ ਗੰਗਾ ਜੀ ਨੇ ਬੇਨਤੀ ਕੀਤੀ ਪੁੱਤਰ ਦੀ ਦਾਤ, ਤੇ ਕਿਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਨਹੀਂ ਸੀ ਕਰ ਸਕਦੇ। ਕਿੱਥੇ ਭੇਜਿਆ? ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਭੇਜਿਆ। ਕਿਉਂਕਿ ਸੇਵਕਾਂ ਨੂੰ ਮਹਾਰਾਜ ਨੇ ਐਵੇਂ ਕਿਹਾ ਨਹੀਂ ਹੈ ਵੀ ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ, ਜੋ ਚਾਹਤ ਸੋਈ ਮਨ ਪਾਇਓ।
ਦੁੱਖ ਗਵਾਇਓ।
ਕਹਿੰਦੇ ਉਸ ਵੇਲੇ ਕਹਿੰਦੇ ਹਾਂ ਮਹਾਰਾਜ ਤੁਸੀਂ ਕਿਰਪਾ ਕਰ ਦਿਓ। ਕਹਿੰਦੇ ਫਿਰ ਆ ਬਿਆਸਾ ਦਰਿਆ ਦੇ ਕੰਢੇ ਦੇ ਉੱਤੇ ਇੱਕ ਮਹਾਂਪੁਰਖ ਹੈ, ਹੈ ਭਾਵੇਂ ਉਹ ਮੁਸਲਮਾਨ, ਸ਼ਾਹ ਹੁਸੈਨ ਉਸ ਦਾ ਨਾਮ, ਬੜੇ ਕਰੜੇ ਸੁਭਾਅ ਦਾ ਹੈ। ਕਹਿੰਦੇ ਤੂੰ ਐਂ ਕਰ, ਸਾਡੇ ਵੱਲੋਂ ਜਾ, ਸਾਡਾ ਨਾਮ ਲੈ ਕੇ ਤੇ ਮਹਾਂਪੁਰਖ ਦੇ ਕੋਲ ਜਾ ਕੇ ਬੇਨਤੀ ਕਰ। ਕਹਿੰਦੇ ਉਸ ਵੇਲੇ ਜਦੋਂ ਤੁਰਿਆ ਨਾ ਉਹ ਡੰਡਾ ਲੈ ਕੇ, ਨਾਲ ਦੀਆਂ ਸੰਗਤਾਂ ਕਹਿੰਦੀਆਂ ਦੇਖੀ ਉਹ ਬੜਾ ਕਰੜੇ ਸੁਭਾਅ ਦਾ ਹੈ, ਬਾਬੇ ਬੀਰਮਦਾਸ ਦੀ ਤਰ੍ਹਾਂ ਹੱਥ ਦੇ ਵਿੱਚ ਡੰਡਾ ਰੱਖਦਾ, ਕਈ ਵਾਰਾਂ ਗਾਲਾਂ ਵੀ ਕੱਢਦਾ, ਕੀ ਪਤਾ ਮੌਜ ਹੁੰਦੀ ਮਹਾਂਪੁਰਖਾਂ ਦੀ, ਡੰਡੇ ਵੀ ਮਾਰਦਾ ਹੈ, ਦੇਖੀ ਕਿਤੇ ਦੂਸਰਾ ਕੰਮ ਨਾ ਹੋ ਜਾਵੇ। ਉਹ ਡਰਦਾ ਡਰਦਾ ਗਿਆ, ਹੁਣ ਗੁਰੂ ਨੇ ਬਚਨ ਕੀਤਾ ਹੈ। ਤੇ ਸਾਧ ਸੰਗਤ ਜੀ ਆਓ, ਜਦੋਂ ਗਿਆ ਨਾ ਕੋਲ, ਉਹ ਬੈਠੇ ਨੇ ਚੌਂਕੜਾ ਲਾ ਕੇ, ਹੱਥ ਦੇ ਵਿੱਚ ਡੰਡਾ ਫੜਿਆ। ਰੰਗ ਹੱਸਦੇ ਰੰਗਾਂ ਦੇ ਵਿੱਚ ਰੋਂਦੇ ਨੇ, ਪਰਵਾਹ ਨਾ ਕਿਸੇ ਦੀ ਰੱਖਦੇ। ਹੱਸਦੇ ਰੰਗਾਂ ਦੇ ਵਿੱਚ ਰੋਂਦੇ, ਪਰਵਾਹ ਨਾ ਕਿਸੇ ਦੀ ਰੱਖਦੇ।
ਰੰਗ ਹੱਸਦੇ ਰੰਗਾਂ ਦੇ ਵਿੱਚ ਰੋਂਦੇ ਨੇ, ਪਰਵਾਹ ਨਾ ਕਿਸੇ ਦੀ ਰੱਖਦੇ। ਰੰਗ ਹੱਸਦੇ ਰੰਗਾਂ ਦੇ ਵਿੱਚ ਰੋਂਦੇ ਨੇ, ਪਰਵਾਹ ਨਾ ਕਿਸੇ ਦੀ ਰੱਖਦੇ।
ਹੱਸਦੇ ਰੰਗਾਂ ਦੇ ਵਿੱਚ ਰੋਂਦੇ ਨੇ, ਪਰਵਾਹ ਨਾ ਕਿਸੇ ਦੀ ਰੱਖਦੇ।
ਪਰਵਾਹ ਨਾ ਕਿਸੇ ਦੀ ਰੱਖਦੇ।
ਰੰਗ ਹੱਸਦੇ ਰੰਗਾਂ ਦੇ ਵਿੱਚ ਰੋਂਦੇ ਨੇ, ਪਰਵਾਹ ਨਾ ਕਿਸੇ ਦੀ ਰੱਖਦੇ।
ਆਓ ਰੰਗ ਹੱਸੈ ਰੰਗ ਰੋਵੈ, ਚੁੱਪ ਵੀ ਕਰ ਜਾਹੇ, ਪਰਵਾਹ ਨਾਹੀ ਕਿਸੇ ਕੇਰੀ ਬਾਜ।
ਸੱਚੇ ਨਾਏ
ਸੰਤਨ ਅਵਰ ਨਾ ਕਾਹੂ ਜਾਨੀ, ਬੇਪਰਵਾਹ ਸਦਾ ਰੰਗ ਹਰ ਕੇ ਜਾਕੋ।
ਪਾਕ ਸੁਆਮੀ
ਕਹਿੰਦੇ ਜਦੋਂ ਕੋਲ ਆਇਆ, ਕਹਿੰਦੇ ਕੀ ਗੱਲ, ਕੌਣ ਹੈ? ਕਹਿੰਦੇ ਮੈਂ ਗੁਰੂ ਅਮਰਦਾਸ ਮਹਾਰਾਜ ਦਾ ਸਿੱਖ। ਕਹਿੰਦੇ ਕੀ ਕਰਨ ਆਇਆ? ਕਹਿੰਦੇ ਗੁਰੂ ਅਮਰਦਾਸ ਮਹਾਰਾਜ ਨੇ ਭੇਜਿਆ ਹੈ। ਕਾਹਦੇ ਵਾਸਤੇ ਭੇਜਿਆ ਗੁਰੂ ਨੇ ਮੇਰੇ ਕੋਲ? ਤੇ ਦੇਖੋ ਸਾਧ ਸੰਗਤ ਜੀ, ਆਪਣਾ ਆਪ ਨਹੀਂ ਜਣਾਉਣਾ। ਕਹਿੰਦੇ ਆ ਮੇਰੀ ਲੱਤ ਪੌਲੀਆ ਹੋਇਆ ਹੈ, ਲੰਗੜਾ ਹਾਂ ਇੱਕ ਲੱਤ ਤੋਂ, ਤੇ ਉਹਨਾਂ ਨੇ ਭੇਜਿਆ ਵੀ ਤੁਸੀਂ ਕਿਰਪਾ ਕਰ ਦਿਓ, ਮਹਾਂਪੁਰਖ ਹੋ। ਕਹਿੰਦੇ ਡੰਡਾ ਚੱਕਿਆ ਹੱਥ ਦੇ 'ਚ, ਕਹਿੰਦਾ ਖੜ ਜਾ ਫਿਰ। ਕਹਿੰਦੇ ਮੈਂ ਤੇਰੀ ਦੂਸਰੀ ਲੱਤ ਵੀ ਤੋੜਦਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆ ਨੇੜੇ ਆ। ਕਹਿੰਦੇ ਜਦੋਂ ਖੜੇ ਹੋ ਕੇ ਡੰਡਾ ਲੈ ਕੇ ਮਗਰ ਭੱਜੇ ਨਾ, ਉਹਦੇ ਬਚਨ ਯਾਦ ਆ ਗਿਆ ਸਿੱਖਾਂ ਦਾ ਵੀ ਇਹ ਤਾਂ ਡੰਡਿਆਂ ਨਾਲ ਕੁੱਟਦੇ ਨੇ ਮਹਾਂਪੁਰਖ, ਦੇਖੀ ਨੇੜੇ ਨਾ ਜਾਈਂ। ਕਹਿੰਦੇ ਉਹ ਡਰ ਕੇ ਨਾ ਜਦੋਂ ਭੱਜਿਆ ਪਿੱਛੇ ਨੂੰ, ਕਹਿੰਦੇ ਡੰਡਾ ਛੁੱਟ ਗਿਆ, ਭੱਜਿਆ ਜਾ ਰਿਹਾ। ਭੱਜਦੇ ਭੱਜਦੇ ਦੀ ਸਾਧ ਸੰਗਤ ਜੀ ਲੱਤ ਦੂਸਰੀ ਜਿਹੜੀ ਸੀ ਉਹ ਠੀਕ ਹੋ ਗਈ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਦੋਂ ਕੋਲ ਆਇਆ ਨਾ, ਭੱਜ ਕੇ ਦੂਰ ਸਾਹ ਚੜਿਆ ਵੀ ਮਸੀਂ ਬਚਿਆ, ਵੀ ਇਹ ਤਾਂ ਮਾਰ ਦੇਣਾ ਸੀ ਮਹਾਂਪੁਰਖਾਂ ਨੇ, ਚੰਗਾ ਮੈਨੂੰ ਭੇਜਿਆ ਗੁਰੂ ਸਾਹਿਬ ਨੇ ਕੋਲ। ਤੇ ਜਦੋਂ ਥੱਲੇ ਵੱਲ ਨਿਗਾਹ ਮਾਰੀ ਵੀ ਮੈਂ ਭੱਜਿਆ, ਡੰਡਾ ਤਾਂ ਮੇਰਾ ਪਿੱਛੇ ਸਿੱਟਿਆ ਗਿਆ। ਤੇ ਲੱਤ ਜਦੋਂ ਦੇਖੀ, ਲੱਤ 9 ਬਰ 9 ਹੋਈ। ਤੇ ਜਿਹੜੇ ਬਚਨ ਮਹਾਰਾਜ ਨੇ ਬਾਣੀ ਦੇ ਜੋ ਉਚਾਰਨ ਕੀਤੇ, ਆਓ ਪੜੋ, ਸਮਾਂ ਹੈ। ਪਿੰਗਲ ਪਰਬਤ ਪਾਰ ਭਲੇ ਖਲ ਚਤਰਬ ਕੀਤਾ, ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ
ਮੀਤਾ।
ਮਹਿਮਾ ਸਾਧੂ ਸੰਗ ਕੀ ਸੁਣਿਓ ਆ ਬਾਬਾ ਜੀ ਬੈਠੇ ਨੇ, ਦੇਖੋ ਕਿਤੇ ਇਹਨਾਂ ਦੀਆਂ ਲੱਤਾਂ ਕਿਤੇ ਠੀਕ ਹੈ।
ਮੇਰੇ ਮੀਤਾ।
ਆਏ ਸੀ ਜਿਸ ਵੇਲੇ ਮਹਾਂਪੁਰਖ ਬਾਬਾ ਰੱਬ ਜੀ, ਬਾਬਾ ਬੰਤ ਸਿੰਘ ਜੀ, ਤੇ ਜਿਨ੍ਹਾਂ ਦੀ ਸੇਵਾ ਕੀਤੀ ਤੇ ਸਾਧ ਸੰਗਤ ਜੀ ਸੇਵਾ ਕਰਕੇ ਉਹ ਬਖਸ਼ਿਸ਼ਾਂ ਲਈਆਂ ਤੇ ਜਿਹੜੀਆਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ, ਕਿਉਂਕਿ ਬਾਣੀ ਦੇ ਬਚਨ ਨੇ। ਆਹ ਧਾਰਨਾ ਪੜੋ, ਅਗਲਾ ਸਮਾਂ। ਬਾਬਾ ਜੀ ਭਾਵੇਂ ਆਪਾਂ ਤਾਂ ਉਹ ਮਹਾਂਪੁਰਖਾਂ ਦੇ ਸੇਵਾਦਾਰ ਹਾਂ, ਬਾਬਾ ਜੀ ਨੂੰ ਬਚਨ ਕੀਤਾ ਵੀ ਤੁਸੀਂ ਹਾਜ਼ਰੀ ਭਰੋ, ਕਹਿੰਦੇ ਨਹੀਂ ਤੁਸੀਂ ਹਾਜ਼ਰੀ ਭਰਨੀ ਹੈ। ਬਾਬਾ ਬੰਤ ਸਿੰਘ ਜੀ ਨੇ ਆ ਜਿਸ ਤਰ੍ਹਾਂ ਬਾਬਾ ਜੀ ਨੇ ਬਚਨ ਕਰਿਆ ਨਾ, ਬਾਬਾ ਗੁਰਦਿਆਲ ਸਿੰਘ ਜੀ ਨੇ ਬਖਸ਼ਿਸ਼ ਕੀਤੀ, ਇਹ ਦੋ ਅੱਖਰ ਜੋ ਬਾਜੇ ਦੀਆਂ ਸੁਰਾਂ ਦੇ ਉੱਤੇ, ਇਹ ਵੀ ਬਾਬਾ ਬੰਤ ਸਿੰਘ ਜੀ ਦੀ ਦੇਣ ਹੈ। ਉਹਨਾਂ ਨੇ ਇਹ ਸ਼ਬਦ ਪੜ੍ਹਿਆ ਸੀ ਜਿਸ ਵੇਲੇ ਦਾਸ ਨੂੰ ਇੱਥੇ ਕੀਰਤਨ ਬਾਬਾ ਜੀ ਨੇ ਥਾਪੜਾ ਦਿੱਤਾ ਤੇ ਸਾਧ ਸੰਗਤ ਜੀ ਬਚਨ ਕੀਤੇ, ਅੱਜ ਵੀ ਉਹ ਯਾਦ ਹੈ। ਕਿਹੜੀ ਧਾਰਨਾ ਪੜ੍ਹੀ ਆ? ਧਾਰਨਾ ਪੜੋ ਬਾਬਾ ਬੰਤ ਸਿੰਘ ਜੀ। ਪਿੰਗਲਾ ਪਹਾੜ ਚੜ ਜਾਵੇ ਜੀ, ਕਿਰਪਾ ਹੋ ਜੇ ਸਾਧੂਆਂ ਦੀ। ਪਿੰਗਲਾ ਪਹਾੜ ਚੜ ਜਾਵੇ, ਕਿਰਪਾ ਹੋ ਜੇ ਸਾਧੂਆਂ ਦੀ।
ਇੱਥੇ ਪਿੰਗਲਾ ਪਹਾੜ ਚੜ ਜਾਵੇ, ਕਿਰਪਾ ਹੋ ਜੇ ਸਾਧੂਆਂ ਦੀ। ਇੱਥੇ ਪਿੰਗਲਾ ਪਹਾੜ ਚੜ ਜਾਵੇ, ਕਿਰਪਾ ਹੋ ਜੇ ਸਾਧੂਆਂ ਦੀ।
ਪਿੰਗਲਾ ਪਹਾੜ ਚੜ ਜਾਵੇ, ਕਿਰਪਾ ਹੋ ਜੇ ਸਾਧੂਆਂ ਦੀ। ਇੱਥੇ ਪਿੰਗਲਾ ਪਹਾੜ ਚੜ ਜਾਵੇ, ਕਿਰਪਾ ਹੋ ਜੇ ਸਾਧੂਆਂ ਦੀ।
ਜੀ ਸੁਣਿਓ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ, ਮਹਿਮਾ ਸਾਧੂਆਂ।
ਦੇ ਸੰਗ ਦੀ।
ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਆਓ ਪਿੰਗਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ, ਅੰਧਲੇ ਤ੍ਰਿਭਵਨ ਸੁਝਿਆ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ, ਸੁਣਿਓ ਮੇਰੇ ਮੀਤਾ।
ਸੁਣਿਓ ਮੇਰੇ ਮੀਤਾ।
ਤੇ ਸਾਧ ਸੰਗਤ ਜੀ, ਇਹ ਪ੍ਰਤੱਖ ਬਾਬਾ ਬੰਤ ਸਿੰਘ ਜੀ ਦਾ ਸਰੂਪ ਲੱਗਿਆ ਪਿੱਛੇ, ਇਹ ਕਿਰਪਾ ਸਾਧ ਸੰਗਤ ਜੀ ਮਹਾਂਪੁਰਖਾਂ ਦੀ ਹੈ। ਬਾਬਾ ਬਲਜੀਤ ਸਿੰਘ ਜੀ ਦੇ ਉੱਤੇ ਵੀ ਇਹ ਵੀ ਸਾਧ ਸੰਗਤ ਜੀ ਬਚਨ ਕਰਦੇ ਵੀ ਸਾਡੇ ਕੋਲੋਂ ਕੀਰਤਨ ਨਹੀਂ ਹੋਣਾ। ਤੇ ਦੇਖੋ ਬਾਬਾ ਜੀ ਵੀ ਕਿੰਨਾ ਆਨੰਦ ਵਰਤਾਉਂਦੇ ਨੇ, ਜਿੱਥੇ ਬੈਠ ਜਾਂਦੇ ਨੇ ਸੰਗਤ ਬਾਅਦ ਵਿੱਚ ਕਹਿੰਦੀ ਵੀ ਹਾਂ ਇਹ ਮਹਾਂਪੁਰਖੋ ਆਨੰਦ ਆ ਗਿਆ। ਇਹ ਆਨੰਦ ਕਿਹਦਾ ਹੈ? ਇਹ ਮਹਾਂਪੁਰਖਾਂ ਦੀ ਸੇਵਾ ਦਾ ਆਨੰਦ ਹੈ। ਇਸ ਕਰਕੇ ਆਓ ਅਗਲਾ ਸਮਾਂ ਹੁਣ ਸਮਾਪਤੀ ਦਾ ਹੈ। ਬਾਬਾ ਬਲਜੀਤ ਸਿੰਘ ਜੀ ਸਾਡੇ ਵਾਸਤੇ ਉਹੀ ਰੂਪ ਨੇ ਤੇ ਇਹਨਾਂ ਦੇ ਕੋਲੋਂ ਅਸ਼ੀਰਵਾਦ ਸਾਨੂੰ ਮਿਲਦੇ ਰਹਿਣਗੇ, ਪਿਆਰ ਮਿਲਦਾ ਰਹੇਗਾ। ਸਤਿਗੁਰੂ ਮਹਾਰਾਜ ਜੀ, ਸਾਰੀਆਂ ਸੰਗਤਾਂ ਨੇ ਹੀ ਅਰਦਾਸ ਕਰਨੀ ਹੈ ਕਿ ਬਾਬਾ ਬਲਜੀਤ ਸਿੰਘ ਜੀ ਨੂੰ ਮਹਾਰਾਜ ਜੀ ਕਿਰਪਾ ਕਰਨ, ਇਸੇ ਪ੍ਰਕਾਰ ਤੰਦਰੁਸਤੀਆਂ ਚੜ੍ਹਦੀਆਂ ਕਲਾਵਾਂ ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਨ। ਫਤਿਹ ਪ੍ਰਵਾਨ ਕਰੋ। ਅਗਲਾ ਸਮਾਂ ਆਪ ਜੀ ਸਰਵਣ ਕਰੋ। ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।